ਜਿਹੜੇ ਨਾ ਦੋਸਤ ਤੁਹਾਡੇ ਸਕੂਲ ਕਾਲਜ ਵੇਲੇ ਦੇ ਜਾਂ ਤੁਹਾਡੇ ਸੰਘਰਸ਼ ਵੇਲੇ ਦੇ, ਮਤਲਬ 15 ਸਾਲ ਤੋਂ ਲੈ ਕੇ 25 ਸਾਲ ਤੱਕ ਬਣੇ ਹੁੰਦੇ ਆ, ਉਹ ਤਕਰੀਬਨ ਸਾਰੀ ਉਮਰ ਤੁਹਾਡੇ ਦੋਸਤ ਰਹਿੰਦੇ ਆ, ਕਿਉਂਕਿ ਉਹ ਉਸ ਟਾਈਮ ਨਾ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਨਿੱਜੀ ਫਾਇਦੇ ਦੇ, ਮਫਾਦ ਦੇ ਬਣੇ ਹੁੰਦੇ ਆ। ਹਾਂ, ਬਾਅਦ ਵਿੱਚ ਜਦੋਂ ਲਾਈਫ ਚੱਲਣ ਲੱਗ ਪੈਂਦੀ ਆ, ਸਾਰੇ ਦੋਸਤ ਵਿਛੜ ਜਾਂਦੇ ਆ, ਵਿਛੜੇ ਜਾਂਦੇ ਆ, ਕਿਉਂਕਿ ਕੰਮਾਂ ਕਾਰਾਂ ਦੇ ਵਿੱਚ ਕੋਈ ਬੰਦਾ ਕਿਤੇ ਚੱਲ ਜਾਂਦਾ, ਕੋਈ ਬੰਦਾ ਕਿਤੇ ਚੱਲ ਜਾਂਦਾ। ਪਰ ਬਾਅਦ ਵਿੱਚ ਜਿਹੜੇ ਦੋਸਤ ਬਣਦੇ ਆ, ਉਹ ਤੁਹਾਡੇ ਰੁਤਬਾ, ਤੁਹਾਡਾ ਕੰਮਕਾਰ, ਤੁਹਾਡਾ ਕਾਰੋਬਾਰ ਦੇ ਹਿਸਾਬ ਨਾਲ, ਤੁਹਾਡੇ ਪੈਸੇ ਦੇ ਹਿਸਾਬ ਨਾਲ ਇਸ ਤਰ੍ਹਾਂ ਬਣਦੇ ਆ। ਹੋ ਸਕਦਾ ਉਹਨਾਂ 'ਚ ਬਹੁਤ ਵਧੀਆ ਬੰਦੇ ਹੋਣ, ਪਰ ਜਿਹੜੇ ਪਹਿਲੇ ਹੁੰਦੇ ਆ ਨਾ, ਮੈਂ ਪਹਿਲਿਆਂ ਦੀ ਗੱਲ ਕਰਾਂਗਾ, ਬਾਅਦ ਵਾਲਿਆਂ ਦੀ ਛੱਡੋ ਤੁਸੀਂ। ਪਹਿਲੇ ਜਿਹੜੇ ਹੁੰਦੇ ਆ ਨਾ ਮਿੱਤਰ, ਉਹਨਾਂ ਨਾਲ ਤੁਹਾਡੀਆਂ ਯਾਦਾਂ ਬਹੁਤ ਜੁੜੀਆਂ ਹੁੰਦੀਆਂ, ਤੁਹਾਡੀਆਂ ਸਮਝ ਲਓ ਇਲਤਾਂ ਕੀਤੀਆਂ ਆ, ਤੁਹਾਡੇ ਮਤਲਬ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਯਾਦਾਂ ਹੁੰਦੀਆਂ ਜਿਹੜੀਆਂ ਬਾਅਦ ਵਿੱਚ ਨਹੀਂ ਬਣਦੀਆਂ। ਬਾਅਦ ਵਿੱਚ ਬੰਦਾ ਅਸਲ 'ਚ ਜ਼ਿੰਦਗੀ ਦੀ ਦੌੜ ਦੇ ਵਿੱਚ ਇਹੋ ਜਿਹਾ ਵਿਅਸਤ ਹੋ ਜਾਂਦਾ ਆ, ਮੁਸ਼ਕਲ ਹੋ ਜਾਂਦਾ ਉਹਦੇ ਲਈ ਇਹੋ ਜਿਹੇ ਪਲ ਦੁਬਾਰਾ ਜੀਣੇ। ਇਸੇ ਸਿਲਸਿਲੇ 'ਚ ਮੈਂ ਆਪਣੇ ਇੱਕ ਪੁਰਾਣੇ ਦੋਸਤ, ਆਪਣੇ ਸਟਰਗਲ ਟਾਈਮ ਦੇ, ਜਦ 21-22 ਸਾਲ ਦੇ ਸੀਗੇ, australia ਦੇ ਦੋਸਤ, ਜਿਹਨੂੰ ਅਸੀਂ ਚੌਧਰੀ ਚੌਧਰੀ ਕਹਿੰਦੇ ਹੁੰਦੇ ਸੀਗੇ, ਹਰਿਆਣੇ ਦਾ ਸੀਗਾ, ਕੁਲਦੀਪ ਸਿੰਘ, ਉਹਨੂੰ ਮੈਂ ਮਿਲਣ ਗਿਆ। ਉਹ ਤਕਰੀਬਨ ਹਫ਼ਤੇ ਕੁ ਲਈ, ਹਫ਼ਤੇ 10 ਕੁ ਦਿਨ ਲਈ ਆਇਆ ਸੀਗਾ ਇੱਥੇ ਇੰਡੀਆ, ਤੇ ਉਹਨੂੰ ਮੈਂ ਹਰਿਆਣੇ ਮਿਲਣ ਗਿਆ ਸੀਗਾ, ਤਾਂ ਸਾਰੀ ਦਿਹਾੜੀ ਲੱਗ ਗਈ ਉੱਦਾਂ। ਉਹ ਤੁਸੀਂ ਮੇਰੀਆਂ ਵੀਡੀਓ 'ਚ ਦੇਖਿਆ ਹੋਣਾ ਹੈ ਉਹਨੂੰ, ਉਹ ਕਾਫੀ ਭੰਗੜਾ ਪਾਉਂਦਾ ਆ, ਸਾਡੇ ਨਾਲ ਫੋਟੋ ਖਿਚਾਉਂਦੇ ਆ, ਜਿੱਦਾਂ ਫੋਟੋਆਂ ਫੋਟੋਆਂ ਖਿਚਾਈਆਂ ਆ, ਇੱਧਰ ਜਾਂਦੇ ਉੱਧਰ ਜਾਂਦੇ ਆ, ਤਕਰੀਬਨ ਉਹਦੇ ਨਾਲ ਹੀ ਆ ਜ਼ਿਆਦਾਤਰ। ਤਿੰਨ ਚਾਰ ਕੁ ਬੰਦੇ ਹੀ ਸੀ ਮੇਰੇ ਨਾਲ, ਤੁਹਾਨੂੰ ਦੱਸਿਆ ਵੀ ਸੀਗਾ। ਤੇ ਕਾਫੀ ਮੈਂ ਬੰਦਿਆਂ ਦਾ ਜ਼ਿਕਰ ਵੀ ਕਰਦਾ ਆਉਂਦਾ ਰਿਹਾ, ਤੇ ਤੁਸੀਂ ਆਹ ਵੀਡੀਓ ਵੀ ਨਾਲ ਨਾਲ ਦੇਖ ਲਓ ਕਿ ਤੁਸੀਂ ਦੇਖੀ ਹੋਣੀ ਹੈ। ਸਭ ਤੋਂ ਲੰਬਾ ਬੰਦਾ ਸੀਗਾ ਇਹ ਸਾਡੇ 'ਚ। ਅਸੀਂ ਉਹਦੇ ਸਾਹਮਣੇ <laughs> ਮਤਲਬ ਸਾਡੇ ਕੱਦ ਛੋਟੇ ਸੀਗੇ। ਇੱਥੇ ਬੈਠ ਕੇ ਗੱਲ ਕਰਦੇ ਹਾਂ। ਜਿੱਦਣ ਉਹ ਆਇਆ, ਮੈਨੂੰ ਉਹਨੇ ਫੋਨ ਕੀਤਾ, ਤੇ ਮੈਂ ਬਸ, ਇੱਕ ਤਾਂ ਮੌਸਮ ਬਹੁਤ ਖਰਾਬ ਸੀਗਾ, ਧੁੰਦ ਬਹੁਤ ਸੀਗੀ, ਇੰਨੀ ਦੂਰ ਨੂੰ ਜਾਣਾ ਵੀ ਮੁਸ਼ਕਲ ਹੋ ਜਾਂਦਾ, ਕਿਉਂਕਿ 3-4 ਘੰਟੇ ਤਾਂ ਲੱਗ ਹੀ ਜਾਂਦੇ, 3 ਘੰਟੇ ਤਾਂ ਲੱਗਦੇ ਹੀ ਆ ਪਹੁੰਚਣ ਨੂੰ ਹੁਣ ਹਰਿਆਣੇ ਦੇ ਵਿੱਚ। ਤੇ ਫਿਰ ਵੀ ਇੱਕ ਦਿਨ ਮੈਂ ਪਲਾਨ ਬਣਾ ਲਿਆ, ਤੇ ਅਸਲ ਦੇ ਵਿੱਚ ਉਹ ਜਿਹੜੀ ਪੁਰਾਣੀ ਮਿਲਣ ਦੀ ਤਾਂਘ ਹੈ ਉਹ ਖਿੱਚ ਲਈ, ਉਹਨੇ ਖਿੱਚ ਲਿਆ ਵੀ ਮਿਲਣਾ ਜ਼ਰੂਰ ਹੈ, ਜਿੱਦਾਂ ਮਰਜ਼ੀ ਹੋ ਜਾਵੇ। ਮੈਂ ਤਾਂ ਵੈਸੇ ਉਹਨੂੰ ਕਿਹਾ ਸੀ ਆ ਜਾ ਇੱਥੇ ਪੰਜਾਬ 'ਚ, ਪਰ ਉਹ ਕਹਿੰਦਾ ਵੀ ਮੈਂ ਜਿੱਦਾਂ ਕੋਈ ਕੰਮ ਇਹੋ ਜਿਹਾ ਕਰਨ ਆਇਆ ਸੀਗਾ, ਉਹਦੇ ਕਰਕੇ ਕੋਈ ਵਿਹਲ ਨਹੀਂ ਸੀ ਮਿਲ ਰਹੀ, ਕਿਉਂਕਿ ਛੁੱਟੀ ਘੱਟ ਸੀਗੀ। ਤੇ ਮੈਂ ਫਿਰ ਗਿਆ ਸੀਗਾ ਉਹਨਾਂ ਨੂੰ ਮਿਲਣ। ਮੈਂ ਤੁਹਾਨੂੰ ਉਹ ਫੁਟੇਜ ਵੀ ਦਿਖਾਣਾ ਹੈ। ਉੱਥੇ ਆਪਾਂ ਉਹਨਾਂ ਦੇ ਘਰੇ ਗਏ ਤੇ ਮੈਂ ਥੋੜ੍ਹੀ ਜਿਹੀ ਫੁਟੇਜ ਤੁਹਾਨੂੰ ਦਿਖਾਣਾ ਹੈ, ਉਸ ਤੋਂ ਬਾਅਦ ਗੱਲ ਕਰਦੇ ਹਾਂ।
ਹਾਂ ਹਾਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਸਾਡੇ ਮਿੱਤਰ ਹੈ ਆਪਣੇ ਕੁਲਦੀਪ ਸਿੰਘ ਜੀ, ਪੁਰਾਣੇ ਮਿੱਤਰ, ਤੇ ਤੁਸੀਂ ਵੀਡੀਓ 'ਚ ਕਾਫੀ ਦੇਖਿਆ ਹੋਣਾ ਇਹਨਾਂ ਨੂੰ। ਤੇ ਇਹ ਅੱਜ ਇੰਡੀਆ ਆਏ ਹੋਏ ਸੀ ਤੇ ਮੈਂ ਇਹਨਾਂ ਨੂੰ ਮਿਲਣ ਇਹਨਾਂ ਦੇ ਪਿੰਡ ਆਇਆ ਆ, ਤੇ ਕਾਫੀ ਵਧੀਆ ਇਹਨਾਂ ਨਾਲ ਗੱਲਬਾਤ ਹੋਈ ਹੈ। ਕਾਫੀ ਟਾਈਮ ਬਾਅਦ, ਤਕਰੀਬਨ 15-20 ਸਾਲ ਬਾਅਦ ਮਿਲੇ ਆ ਦੁਬਾਰਾ।
20 ਸਾਲਾਂ ਬਾਅਦ।
ਹਾਂਜੀ। ਲੋ ਵੀ ਉਹਨੇ ਨਾ ਸੇਵਾ ਬਹੁਤ ਕੀਤੀ ਹਰਿਆਣੇ ਵਾਲਿਆਂ ਨੇ। ਅਸੀਂ ਜਦ ਪਹੁੰਚੇ ਉੱਥੇ, ਮਤਲਬ ਬਹੁਤ ਖੁਸ਼ੀ ਹੋਈ ਉਹਨਾਂ ਨੂੰ, ਦਿਲੋਂ ਖੁਸ਼ੀ ਸੀਗੀ ਸਾਡੇ ਆਇਆਂ ਦੀ। ਤੇ ਆਪਾਂ ਜਿੱਦਾਂ ਆਮ ਜਿਹਾ ਹੁਣ ਜਿੱਦਾਂ ਕੋਈ ਵੀ ਆਉਂਦੇ ਆ, ਕੋਈ ਬੰਦਾ ਨਹੀਂ ਜਾਣਦੇ, ਪਹਿਲੀ ਵਾਰ ਆਏ ਆ ਜਾਂ ਗੈਸਟ ਹੈ ਉਹਨਾਂ ਦੇ, ਮੈਂ ਤਾਂ ਜਾਣਦਾ ਨਹੀਂ ਉੱਥੇ ਸਿਰਫ ਕੁਲਦੀਪ ਤੋਂ ਸਿਵਾਏ। ਤਾਂ ਆਉਂਦੇ ਆ, ਚਾਹ ਪੀਂਦੇ ਆ, ਗੱਲਬਾਤ ਕਰਦੇ ਆ, ਅੱਧੇ ਪੌਣੇ ਘੰਟੇ ਘੰਟੇ ਚਲੇ ਜਾਂਦੇ ਆ ਪ੍ਰਾਹੁਣੇ। ਨਹੀਂ, ਉਹ ਸਾਰੀ ਫੈਮਿਲੀ ਨਾਲ ਬੈਠੇ ਆ। ਉਹਨੇ ਮੈਨੂੰ ਪਹਿਲਾਂ ਚਾਹ ਪਾਣੀ ਦਾ ਪ੍ਰੋਗਰਾਮ ਚੱਲਿਆ, ਫਿਰ ਗੱਲਾਂ ਕਰਦੇ ਰਹੇ, ਗੱਲਾਂ ਕਰਦੇ ਰਹੇ, ਫਿਰ ਉਹ ਘੁਮਾਉਂਦੇ ਰਹੇ ਆਲੇ ਦੁਆਲਾ ਏਰੀਆ, ਮੈਨੂੰ ਘੁਮਾਇਆ ਉਹਨੇ। ਮੈਂ ਤੇ ਮੇਰੀ ਵਾਈਫ ਗਏ ਸੀਗੇ ਦੋਨੋਂ ਜਣੇ। ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਵੀ ਮੈਂ ਹੁਣ ਚੱਲਦਾ ਆਂ ਵਾਪਸ, ਕਿਉਂਕਿ ਮੈਂ ਸ਼ਾਮ ਨੂੰ ਇੱਕ ਵੈਡਿੰਗ ਰਿਸੈਪਸ਼ਨ 'ਤੇ ਵੀ ਜਾਣਾ ਸੀਗਾ। ਤੇ ਮੈਂ ਕਿਹਾ ਮੈਂ ਲੇਟ ਹੋ ਜਾਣਾ, ਕਿਉਂਕਿ ਇੱਕ ਧੁੰਦ ਦਾ ਮੌਸਮ ਸੀਗਾ, ਧੁੰਦ ਪੈ ਜਾਏ ਤਾਂ ਸ਼ਾਮ ਨੂੰ ਗੱਡੀ ਚਲਾਉਣੀ ਔਖੀ ਹੋ ਜਾਂਦੀ ਹੈ। ਉਹ ਕਹਿੰਦੀ ਨਹੀਂ ਬਈ, ਅਸੀਂ ਤਾਂ ਤਿਆਰੀ ਕੀਤੀ ਹੋਈ, ਅਸੀਂ ਤਾਂ ਰੋਟੀ ਬਣਾਈ ਹੋਈ ਆ ਤੁਹਾਡੇ ਲਈ। ਰੋਟੀ ਨਹੀਂ, ਅਸੀਂ ਤਾਂ ਰਾਤ, ਮਤਲਬ ਅਸੀਂ ਤਾਂ ਕਹਿੰਦੇ ਹਾਂ ਵੀ ਤੁਸੀਂ ਸ਼ਾਮ ਵੀ ਸਾਡੇ ਕੋਲ ਰਹੋ। ਪਰ ਨਹੀਂ ਫਿਰ, ਪਰ ਰੋਟੀ ਸਾਨੂੰ ਖਾਣੀ ਪਈ, ਕਿਉਂਕਿ ਰੋਟੀ ਅਗਲੇ ਕਹਿੰਦੇ ਅਸੀਂ ਸਵੇਰ ਦੀ ਤੁਹਾਡੇ ਲਈ ਤਿਆਰੀ ਕੀਤੀ ਹੋਈ ਹੈ, ਇੱਦਾਂ ਚੰਗਾ ਨਹੀਂ ਲੱਗਦਾ। ਤੇ ਬਹੁਤ ਬਹੁਤ ਪਿਆਰ ਦਿੱਤਾ। ਅਸਲ ਦੇ ਵਿੱਚ ਨਾ ਪਹਿਲਾਂ ਵੀ ਮੇਰਾ ਐਕਸਪੀਰੀਅੰਸ ਰਿਹਾ ਆ ਹਰਿਆਣੇ ਵਾਲਿਆਂ ਨਾਲ। ਪਹਿਲਾਂ ਇੱਕ ਵਾਰੀ ਅਸੀਂ, ਮੇਰਾ ਬ੍ਰਦਰ ਅਮਰੀਕਾ 'ਚ ਹੈ, ਉਹਦੇ ਕੋਲ ਇੱਕ ਲੜਕਾ ਹਰਿਆਣੇ ਦਾ ਕੰਮ ਕਰਦਾ ਸੀਗਾ। ਉਹ ਪਾਣੀਪਤ ਦੇ ਕੋਲ ਹੈ ਕੋਈ ਪਿੰਡ, ਉੱਥੇ ਗਈ ਆ ਪਿੰਡ ਉੱਥੇ ਦਾ। ਉਹ ਫਿਰ ਮੇਰੇ ਬ੍ਰਦਰ ਨੇ ਉਹਦੀ ਹੈਲਪ ਕਾਫੀ ਕੀਤੀ ਸੀ। ਉਹ ਜਦੋਂ ਕੰਮ ਕਰਦਾ ਸੀ, ਉਹਨੂੰ ਕਰੋਨਾ ਹੋ ਗਿਆ ਸੀਗਾ ਤੇ ਸੀਗਾ ਸਟੂਡੈਂਟ ਹੀ ਉਹ। ਫਿਰ ਹੁਣ ਐਤਕੀ ਮੇਰਾ ਬ੍ਰਦਰ ਆਇਆ ਸੀਗਾ ਪਿਛਲੇ ਸਾਲ, ਤਾਂ ਉਹਨੇ ਆਪਣੇ ਘਰਦਿਆਂ ਲਈ ਕੁਝ ਸਮਾਨ ਭੇਜਿਆ ਸੀ, ਨਾਲੇ ਕਿਹਾ ਸੀ ਵੀ ਤੁਸੀਂ ਨਾ ਦਿੱਲੀ ਤੋਂ ਆਉਂਦੇ ਹੋਏ ਨਾ ਮੇਰੇ ਘਰ ਜ਼ਰੂਰ ਜਾ ਕੇ ਆਇਓ। ਅਸੀਂ ਫਿਰ ਉਹਨਾਂ ਦੇ ਘਰੇ ਗਏ ਸੀਗੇ ਬਈ ਉਹਨੇ ਵੀ ਬਹੁਤ ਸੇਵਾ ਕੀਤੀ, ਇੰਨਾ ਕੁਛ ਖਾਣ ਪੀਣ ਨੂੰ ਬਣਾਇਆ ਸੀਗਾ। ਮਤਲਬ ਅਸੀਂ 25% ਵੀ ਨਹੀਂ ਖਾ ਸਕੇ। ਮਤਲਬ ਇੰਨੀ ਸੇਵਾ, ਇੰਨਾ ਪਿਆਰ ਕਰਦੇ ਆ ਨਾ, ਮਤਲਬ ਮੇਰਾ ਐਕਸਪੀਰੀਅੰਸ ਵਧੀਆ ਰਿਹਾ ਆ। ਬਾਕੀ ਆ ਕਿਸੇ ਦਾ ਹੋ ਸਕਦਾ ਆ ਕੁਛ, ਉਹਦਾ ਮੈਨੂੰ ਨਹੀਂ ਪਤਾ, ਪਰ ਮੈਂ ਜੋ ਸੋਚਦਾ ਆ ਵੀ ਅਸੀਂ ਨਾ ਅਸਲ ਦੇ ਵਿੱਚ ਇਹ ਜਿਹੜੀਆਂ ਲੜਾਈਆਂ ਝਗੜੇ ਹੁੰਦੇ ਆ ਨਾ, ਹੁਣ ਹਰਿਆਣੇ ਦਾ ਪੰਜਾਬ ਨਾਲ ਹੋ ਗਿਆ, ਇੰਡੀਆ ਦਾ ਪਾਕਿਸਤਾਨ ਨਾਲ ਹੋ ਗਿਆ, ਪੰਜਾਬ ਦਾ ਹਿਮਾਚਲ ਨਾਲ ਹੋ ਗਿਆ, ਫਲਾਨੇ ਦਾ ਫਲਾਨੇ ਨਾਲ ਫਲਾਨੇ, ਇਹ ਅਸਲ 'ਚ ਪੋਲੀਟੀਕਲ ਗੱਲਾਂ ਹੁੰਦੀਆਂ ਜ਼ਿਆਦਾ। ਲੋਕਾਂ ਨੂੰ ਇਹਨਾਂ ਨਾਲ ਇੱਦਾਂ ਦੀਆਂ ਛੋਟ ਮੋਟੀਆਂ ਗੱਲਾਂ ਨਾਲ ਕੋਈ ਐਡਾ ਮਤਲਬ ਨਹੀਂ ਹੁੰਦਾ, ਆਮ ਲੋਕਾਂ ਨੂੰ ਨਹੀਂ ਮਤਲਬ ਹੁੰਦਾ। ਹਾਂ, 5-10% ਲੋਕ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਮਤਲਬ ਹੁੰਦਾ ਹੈ, ਉਹ ਇੱਦਾਂ ਦੇ ਮਸਲੇ ਭੜਕਾਉਂਦੇ ਰਹਿੰਦੇ ਆਪਸ 'ਚ, ਲੜਾਈ ਝਗੜਾ ਹੋਵੇ ਤਾਂ ਵਧੀਆ ਲੱਗਦਾ ਉਹਨਾਂ ਨੂੰ। ਅਤੇ ਆਮ ਲੋਕਾਂ ਨੂੰ ਇੱਦਾਂ ਦਾ ਕੋਈ ਮਤਲਬ ਨਹੀਂ ਹੈਗਾ, ਉਹ ਖੁਸ਼ ਹੁੰਦੇ ਆ ਤੁਹਾਨੂੰ ਮਿਲ ਕੇ। ਸੋ ਬਹੁਤੀ ਬੜੀ ਵੀਡੀਓ ਨਹੀਂ ਮੈਂ ਬਣਾਈ ਅਤੇ ਆਹੀ ਵੀਡੀਓ ਸੀਗੀ। ਅਤੇ ਮਤਲਬ ਮੈਨੂੰ ਆਪਾਂ ਆਪਣੇ ਯਾਰਾਂ ਦੋਸਤਾਂ ਨੂੰ ਜਦੋਂ ਪੁਰਾਣਿਆਂ ਨੂੰ ਮਿਲਦੇ ਹਾਂ ਤਾਂ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਦਿਲੋਂ ਖੁਸ਼ੀ ਹੁੰਦੀ ਹੈ। ਕਾਫੀ ਸਾਲਾਂ ਬਾਅਦ ਮਿਲੋ ਤਾਂ ਬਹੁਤ ਦਿਲੋਂ ਖੁਸ਼ੀ ਹੁੰਦੀ ਹੈ। ਵੈਸੇ ਮੈਨੂੰ ਇਨਵਾਈਟ ਵੀ ਕਰਕੇ ਗਿਆ ਆ australia, ਅਤੇ ਮੈਂ ਕੋਸ਼ਿਸ਼ ਕਰੂੰਗਾ ਵੀ ਆਪਣੇ ਰੁਝੇਵਿਆਂ 'ਚ ਥੋੜ੍ਹਾ ਜਿਹਾ ਵਿਹਲਾ ਹੋ ਕੇ ਫਿਰ ਦੇਖੂੰਗਾ ਜ਼ਰੂਰ। ਹਾਲ ਦੀ ਘੜੀ ਤਾਂ ਮੇਰਾ ਮੁਸ਼ਕਲ ਹੈ, ਇੱਥੇ ਹਜੇ ਪੰਜਾਬ 'ਚ ਨਜ਼ਾਰੇ 'ਚ ਹੈ। ਠੀਕ ਹੈ ਜੀ, ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ। ਅਤੇ ਇੱਦਾਂ ਸ਼ੇਅਰ ਸ਼ੁਰ ਵੀਡੀਓ ਕਰ ਦਿਆ ਕਰੋ ਅਤੇ ਵਧੀਆ ਲੱਗਦਾ ਆ। ਠੀਕ ਹੈ ਜੀ, ਅਤੇ ਰੱਬ ਰਾਖਾ, ਤੁਹਾਡਾ ਸਾਰਿਆਂ ਦਾ ਦਿਨ ਸ਼ੁਭ ਰਹੇ।